ਅੱਜ ਜੀ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਚੱਤਰਵੇਂ ਗਣਤੰਤਰ ਦਿਵਸ ਦੀ ਫੁੱਲ ਡਰੈੱਸ ਰਿਹਰਸਲ ਸੀ। ਮੈਂ ਐਸਐਸਪੀ ਸਾਹਿਬ, ਸਾਡੇ ਸਾਰੇ ਅਫਸਰ ਸਾਹਿਬਾਨਾਂ ਨੇ ਇਹ ਅਟੈਂਡ ਕੀਤੀ ਹੈ। ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਛੱਬੀ ਜਨਵਰੀ ਨੂੰ ਸਾਡੇ ਮਾਨਯੋਗ ਡਿਪਟੀ ਸਪੀਕਰ ਸਾਹਿਬ ਜੈ ਕਿਸ਼ਨ ਰੂੜੀ ਜੀ ਮੁੱਖ ਮਹਿਮਾਨ ਵਜੋਂ ਇੱਥੇ ਪਧਾਰਨਗੇ। ਤਾਂ ਅਸੀਂ ਬਹੁਤ ਵਧੀਆ ਇੱਥੇ ਅਰੇਂਜਮੈਂਟ ਕੀਤਾ। ਬੱਚਿਆਂ ਨੇ, ਬਹੁਤ ਠੰਡ ਸੀ, ਕੜਾਕੇ ਦੀ ਠੰਡ ਤੁਸੀਂ ਦੇਖ ਸਕਦੇ ਹੋ ਪੈ ਰਹੀ ਹੈ, ਫਿਰ ਵੀ ਪੂਰੇ ਜੋਸ਼ ਨਾਲ, ਉਤਸ਼ਾਹ ਨਾਲ ਜਿਹੜੀ ਅੱਜ ਰਿਹਰਸਲ ਸਾਡੀ ਕੰਪਲੀਟ ਹੋਈ ਹੈ। ਮੈਂ ਸਾਰਿਆਂ ਨੂੰ, ਇੱਕ ਤਾਂ ਜ਼ਿਲ੍ਹਾ ਵਾਸੀਆਂ ਨੂੰ ਵਧਾਈ ਵੀ ਦਿੰਦਾ, ਸਾਡਾ ਪਚੱਤਰਵਾਂ ਗਣਤੰਤਰ ਦਿਵਸ ਆਪਾਂ ਮਨਾ ਰਹੇ ਹਾਂ, ਤੇ ਮੈਂ ਬੇਨਤੀ ਕਰਦਾ ਉਸ ਦਿਨ ਪੂਰੇ ਜੋਸ਼ ਉਤਸ਼ਾਹ ਨਾਲ ਤੁਸੀਂ ਆਪਣਾ ਗਣਤੰਤਰ ਦਿਵਸ ਜਿਹੜਾ ਆਪਾਂ ਮਨਾ ਰਹੇ ਹਾਂ ਉਹਨੂੰ ਮਨਾਓ। ਐਂਡ ਸਾਰੇ ਜਿੰਨੇ ਵੀ ਪਾਰਟਿਸਪੈਂਟਸ ਆ, ਸਾਰੇ ਜਿੰਨੇ ਅਫਸਰ ਸਾਹਿਬਾਨ ਆ, ਇਹਨਾਂ ਨੇ ਜਿੰਨੀ ਮਿਹਨਤ ਕੀਤੀ ਹੈ ਇੰਨੀ ਠੰਡ ਦੇ ਵਿੱਚ, ਸਾਡੇ ਬੀਐਸਐਫ ਦੀ ਵੀ ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਵੀ ਕੰਟਿੰਜੈਂਟ ਸਾਰੀ ਆਈ ਹੈ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਸਾਡੀ ਪਰੇਡ ਦੇ ਵਿੱਚ ਜਿਹੜੇ ਸਾਡੇ ਪੁਲਿਸ ਦੇ ਸਾਰੇ ਜਵਾਨ ਸੀ, ਬੱਚੇ ਸੀਗੇ, ਬਹੁਤ ਮਿਹਨਤ ਕੀਤੀ ਹੈ। ਮੈਂ ਦੇਖ ਕੇ ਬਹੁਤ ਹੀ, ਮੈਂ ਐਸਐਸਪੀ ਸਾਹਿਬ ਦੋਹਾਂ ਨੇ ਅਸੀਂ ਤਾਰੀਫ ਕਰ ਰਹੇ ਸੀਗੇ। ਐਂਡ ਸਾਨੂੰ ਉਮੀਦ ਹੈ ਕਿ ਪਰਸੋਂ ਵੀ ਇਸੀ ਜੋਸ਼ ਉਤਸ਼ਾਹ ਨਾਲ ਅਸੀਂ ਜਿਹੜਾ ਆਪਣੀ ਗਣਤੰਤਰ ਦਿਵਸ ਦੀ ਸੈਲੀਬ੍ਰੇਸ਼ਨਸ ਕਰਾਂਗੇ। Thank you. ਅੱਜ ਜੀ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਚੱਤਰਵੇਂ ਗਣਤੰਤਰ ਦਿਵਸ ਦੀ ਫੁੱਲ ਡਰੈੱਸ ਰਿਹਰਸਲ ਸੀ। ਮੈਂ ਐਸਐਸਪੀ ਸਾਹਿਬ, ਸਾਡੇ ਸਾਰੇ ਅਫਸਰ ਸਾਹਿਬਾਨਾਂ ਨੇ ਇਹ ਅਟੈਂਡ ਕੀਤੀ ਹੈ। ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਛੱਬੀ ਜਨਵਰੀ ਨੂੰ ਸਾਡੇ ਮਾਨਯੋਗ ਡਿਪਟੀ ਸਪੀਕਰ ਸਾਹਿਬ ਜੈ ਕਿਸ਼ਨ ਰੂੜੀ ਜੀ ਮੁੱਖ ਮਹਿਮਾਨ ਵਜੋਂ ਇੱਥੇ ਪਧਾਰਨਗੇ। ਤਾਂ ਅਸੀਂ ਬਹੁਤ ਵਧੀਆ ਇੱਥੇ ਅਰੇਂਜਮੈਂਟ ਕੀਤਾ। ਬੱਚਿਆਂ ਨੇ, ਬਹੁਤ ਠੰਡ ਸੀ, ਕੜਾਕੇ ਦੀ ਠੰਡ ਤੁਸੀਂ ਦੇਖ ਸਕਦੇ ਹੋ ਪੈ ਰਹੀ ਹੈ, ਫਿਰ ਵੀ ਪੂਰੇ ਜੋਸ਼ ਨਾਲ, ਉਤਸ਼ਾਹ ਨਾਲ ਜਿਹੜੀ ਅੱਜ ਰਿਹਰਸਲ ਸਾਡੀ ਕੰਪਲੀਟ ਹੋਈ ਹੈ। ਮੈਂ ਸਾਰਿਆਂ ਨੂੰ, ਇੱਕ ਤਾਂ ਜ਼ਿਲ੍ਹਾ ਵਾਸੀਆਂ ਨੂੰ ਵਧਾਈ ਵੀ ਦਿੰਦਾ, ਸਾਡਾ ਪਚੱਤਰਵਾਂ ਗਣਤੰਤਰ ਦਿਵਸ ਆਪਾਂ ਮਨਾ ਰਹੇ ਹਾਂ, ਤੇ ਮੈਂ ਬੇਨਤੀ ਕਰਦਾ ਉਸ ਦਿਨ ਪੂਰੇ ਜੋਸ਼ ਉਤਸ਼ਾਹ ਨਾਲ ਤੁਸੀਂ ਆਪਣਾ ਗਣਤੰਤਰ ਦਿਵਸ ਜਿਹੜਾ ਆਪਾਂ ਮਨਾ ਰਹੇ ਹਾਂ ਉਹਨੂੰ ਮਨਾਓ। ਐਂਡ ਸਾਰੇ ਜਿੰਨੇ ਵੀ ਪਾਰਟਿਸਪੈਂਟਸ ਆ, ਸਾਰੇ ਜਿੰਨੇ ਅਫਸਰ ਸਾਹਿਬਾਨ ਆ, ਇਹਨਾਂ ਨੇ ਜਿੰਨੀ ਮਿਹਨਤ ਕੀਤੀ ਹੈ ਇੰਨੀ ਠੰਡ ਦੇ ਵਿੱਚ, ਸਾਡੇ ਬੀਐਸਐਫ ਦੀ ਵੀ ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਵੀ ਕੰਟਿੰਜੈਂਟ ਸਾਰੀ ਆਈ ਹੈ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਸਾਡੀ ਪਰੇਡ ਦੇ ਵਿੱਚ ਜਿਹੜੇ ਸਾਡੇ ਪੁਲਿਸ ਦੇ ਸਾਰੇ ਜਵਾਨ ਸੀ, ਬੱਚੇ ਸੀਗੇ, ਬਹੁਤ ਮਿਹਨਤ ਕੀਤੀ ਹੈ। ਮੈਂ ਦੇਖ ਕੇ ਬਹੁਤ ਹੀ, ਮੈਂ ਐਸਐਸਪੀ ਸਾਹਿਬ ਦੋਹਾਂ ਨੇ ਅਸੀਂ ਤਾਰੀਫ ਕਰ ਰਹੇ ਸੀਗੇ। ਐਂਡ ਸਾਨੂੰ ਉਮੀਦ ਹੈ ਕਿ ਪਰਸੋਂ ਵੀ ਇਸੀ ਜੋਸ਼ ਉਤਸ਼ਾਹ ਨਾਲ ਅਸੀਂ ਜਿਹੜਾ ਆਪਣੀ ਗਣਤੰਤਰ ਦਿਵਸ ਦੀ ਸੈਲੀਬ੍ਰੇਸ਼ਨਸ ਕਰਾਂਗੇ। Thank you. ਅੱਜ ਜੀ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਚੱਤਰਵੇਂ ਗਣਤੰਤਰ ਦਿਵਸ ਦੀ ਫੁੱਲ ਡਰੈੱਸ ਰਿਹਰਸਲ ਸੀ। ਮੈਂ ਐਸਐਸਪੀ ਸਾਹਿਬ, ਸਾਡੇ ਸਾਰੇ ਅਫਸਰ ਸਾਹਿਬਾਨਾਂ ਨੇ ਇਹ ਅਟੈਂਡ ਕੀਤੀ ਹੈ। ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਛੱਬੀ ਜਨਵਰੀ ਨੂੰ ਸਾਡੇ ਮਾਨਯੋਗ ਡਿਪਟੀ ਸਪੀਕਰ ਸਾਹਿਬ ਜੈ ਕਿਸ਼ਨ ਰੂੜੀ ਜੀ ਮੁੱਖ ਮਹਿਮਾਨ ਵਜੋਂ ਇੱਥੇ ਪਧਾਰਨਗੇ। ਤਾਂ ਅਸੀਂ ਬਹੁਤ ਵਧੀਆ ਇੱਥੇ ਅਰੇਂਜਮੈਂਟ ਕੀਤਾ। ਬੱਚਿਆਂ ਨੇ, ਬਹੁਤ ਠੰਡ ਸੀ, ਕੜਾਕੇ ਦੀ ਠੰਡ ਤੁਸੀਂ ਦੇਖ ਸਕਦੇ ਹੋ ਪੈ ਰਹੀ ਹੈ, ਫਿਰ ਵੀ ਪੂਰੇ ਜੋਸ਼ ਨਾਲ, ਉਤਸ਼ਾਹ ਨਾਲ ਜਿਹੜੀ ਅੱਜ ਰਿਹਰਸਲ ਸਾਡੀ ਕੰਪਲੀਟ ਹੋਈ ਹੈ। ਮੈਂ ਸਾਰਿਆਂ ਨੂੰ, ਇੱਕ ਤਾਂ ਜ਼ਿਲ੍ਹਾ ਵਾਸੀਆਂ ਨੂੰ ਵਧਾਈ ਵੀ ਦਿੰਦਾ, ਸਾਡਾ ਪਚੱਤਰਵਾਂ ਗਣਤੰਤਰ ਦਿਵਸ ਆਪਾਂ ਮਨਾ ਰਹੇ ਹਾਂ, ਤੇ ਮੈਂ ਬੇਨਤੀ ਕਰਦਾ ਉਸ ਦਿਨ ਪੂਰੇ ਜੋਸ਼ ਉਤਸ਼ਾਹ ਨਾਲ ਤੁਸੀਂ ਆਪਣਾ ਗਣਤੰਤਰ ਦਿਵਸ ਜਿਹੜਾ ਆਪਾਂ ਮਨਾ ਰਹੇ ਹਾਂ ਉਹਨੂੰ ਮਨਾਓ। ਐਂਡ ਸਾਰੇ ਜਿੰਨੇ ਵੀ ਪਾਰਟਿਸਪੈਂਟਸ ਆ, ਸਾਰੇ ਜਿੰਨੇ ਅਫਸਰ ਸਾਹਿਬਾਨ ਹੈ, ਇਹਨਾਂ ਨੇ ਜਿੰਨੀ ਮਿਹਨਤ ਕੀਤੀ ਹੈ ਇੰਨੀ ਠੰਡ ਦੇ ਵਿੱਚ, ਸਾਡੇ ਬੀਐਸਐਫ ਦੀ ਵੀ ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਵੀ ਕੰਟਿੰਜੈਂਟ ਸਾਰੀ ਆਈ ਹੈ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਸਾਡੀ ਪਰੇਡ ਦੇ ਵਿੱਚ ਜਿਹੜੇ ਸਾਡੇ ਪੁਲਿਸ ਦੇ ਸਾਰੇ ਜਵਾਨ ਸੀ, ਬੱਚੇ ਸੀਗੇ, ਬਹੁਤ ਮਿਹਨਤ ਕੀਤੀ ਹੈ। ਮੈਂ ਦੇਖ ਕੇ ਬਹੁਤ ਹੀ, ਮੈਂ ਐਸਐਸਪੀ ਸਾਹਿਬ ਦੋਹਾਂ ਨੇ ਅਸੀਂ ਤਾਰੀਫ ਕਰ ਰਹੇ ਸੀਗੇ। ਐਂਡ ਸਾਨੂੰ ਉਮੀਦ ਹੈ ਕਿ ਪਰਸੋਂ ਵੀ ਇਸੀ ਜੋਸ਼ ਉਤਸ਼ਾਹ ਨਾਲ ਅਸੀਂ ਜਿਹੜਾ ਆਪਣੀ ਗਣਤੰਤਰ ਦਿਵਸ ਦੀ ਸੈਲੀਬ੍ਰੇਸ਼ਨਸ ਕਰਾਂਗੇ। Thank you.